ਪੰਜਾਬ ਬਚਾਓ, ਭਈਏ ਭਜਾਓ, ਪੰਜਾਬ ਬਚਾਓ, ਭਈਏ ਭਜਾਓ, ਪੰਜਾਬ ਬਚਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ, ਵਿਦਿਆਰਥੀ ਦਮਦਮੀ ਟਕਸਾਲ।
ਤੇ ਅੱਜ ਜੋ ਮੰਗ ਪੱਤਰ ਦੇਣਾ, ਉਹ ਕੀ ਆ ਮਾਮਲਾ?
ਅਸੀਂ ਮੰਗ ਪੱਤਰ ਦੇਣ ਆਏ ਹਾਂ, ਜੋ ਬੱਚੇ ਨਾਲ ਦੁਸ਼ਕਰਮ ਹੋਇਆ ਹੈ, ਮਾੜਾ ਕਰਮ ਹੋਇਆ ਹੈ, ਅਸੀਂ ਇਹਦੇ ਸੰਬੰਧ ਵਿੱਚ ਆਏ ਹਾਂ ਕਿ ਕੱਲ੍ਹ ਨੂੰ ਸਾਡੇ ਬੱਚਿਆਂ ਨਾਲ ਇੱਕ ਕਰਮ ਨਾ ਹੋ ਸਕੇ। ਇਸ ਕਰਕੇ ਇਹਨਾਂ ਦਾ ਆਧਾਰ ਕਾਰਡ ਨਾ ਬਣੇ, ਇਹਨਾਂ ਦੀ ਵੋਟ ਨਾ ਬਣੇ, ਇਹਨਾਂ ਦੇ ਜਿਹੜੇ ਪ੍ਰਵਾਸੀ ਨੇ ਉਹ ਨਾ ਹੋਵੇ, ਇਹਨਾਂ ਦੀ ਵੈਰੀਫਿਕੇਸ਼ਨ ਹੋਵੇ।
ਕਿਹਨਾਂ ਦਾ?
ਜਿਹੜਾ ਬੰਦਾ ਇਹਨਾਂ ਨੂੰ ਰੱਖਦਾ ਉਹ ਆਪਣੀ ਜ਼ਿੰਮੇਵਾਰੀ ਤੇ ਰੱਖੇ। ਕੱਲ੍ਹ ਨੂੰ ਕੋਈ ਕਰਮ ਕਰਕੇ ਭੱਜਦਾ ਹੈ, ਕੋਈ ਕ੍ਰਾਈਮ ਕਰਕੇ ਭੱਜਦਾ ਤੇ ਉਸ ਬੰਦੇ ਤੇ ਪਰਚਾ ਦਰਜ ਹੋਵੇ। ਇਹ ਸਾਡੇ ਮੰਡਲ ਦੇ ਵਿੱਚ ਮੰਗਾਂ ਨੇ। ਤੇ ਦੂਸਰੀ ਬੇਨਤੀ ਇਹ ਆ ਵੀ ਜੇ ਸਮਾਜ ਨੂੰ ਅਸੀਂ ਬੇਨਤੀ ਕਰਦੇ ਹਾਂ, ਜਿੱਥੇ ਤੁਹਾਨੂੰ ਦਿਖਦੇ ਨੇ, ਇਹਨਾਂ ਦਾ ਸਮਾਜਿਕ ਬਾਈਕਾਟ ਕੀਤਾ ਜਾਵੇ, ਇਹਨਾਂ ਤੋਂ ਚੀਜ਼ਾਂ ਨਹੀਂ ਲੈਣੀਆਂ ਜਾਣ ਤੇ ਇਹ ਆਟੋਮੈਟਿਕਲੀ ਚਲੇ ਜਾਣਗੇ। ਅਸੀਂ ਪੰਜਾਬੀਆਂ ਨੂੰ ਤਵੱਜੋ ਦਈਏ, ਕਿਉਂਕਿ ਪੰਜਾਬੀ ਸਾਡੇ ਪੰਜਾਬ ਦੇ ਵਸਦੇ ਨੇ। ਜੇ ਕੋਈ ਉਹ ਵੀ ਦੁ- ਦੁਸ਼ਕਰਮ ਕਰਦਾ ਹੈ, ਉਹਦੇ ਲਈ ਜੋ ਕਾਨੂੰਨ ਸਜ਼ਾ ਹੁੰਦੀ ਹੈ, ਅਸੀਂ ਆਪ ਗ੍ਰਿਫਤਾਰ ਕਰਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਮੰਗ ਪੱਤਰ ਦੇਣਾ, ਉਹ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹੈਗਾ?
ਅਸੀਂ ਸਮੂਹ ਸ਼ਹਿਰ ਦੇ ਜਿਹੜੇ ਮੋਹਤਬਰ ਬੰਦੇ ਇਕੱਠੇ ਹੋ ਕੇ ਜੀ, ਜਿਹੜਾ ਹੁਸ਼ਿਆਰਪੁਰ ਦੇ ਵਿੱਚ ਹੋਇਆ ਜੀ, ਇਹਦੇ ਖਿਲਾਫ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ ਜੀ। ਉਹਦੀ ਸਾਡੀਆਂ ਇਹੀ ਡਿਮਾਂਡਾਂ ਨੇ ਵੀ ਸ਼ਹਿਰ ਵਿੱਚ ਜਿੰਨਾ ਵੀ ਪ੍ਰਵਾਸੀ ਬੰਦਾ ਆਉਂਦਾ ਜੀ, ਉਹਨਾਂ ਦੇ ਸਾਰਿਆਂ ਦੀ ਵੈਰੀਫਿਕੇਸ਼ਨ ਹੋਵੇ ਜੀ ਕਿ ਕਿਹੜਾ ਬੰਦਾ ਕਿਹੜੀ ਸਟੇਟ ਤੋਂ ਆਇਆ, ਕਿੱਥੇ ਰਹਿ ਰਿਹਾ ਜੀ। ਉਹ ਤੋਂ ਬਾਅਦ ਜਿਹੜਾ ਜਿਹਦੇ ਕੋਲੋਂ ਕਿਰਾਏ ਤੇ ਰਹਿ ਰਹੇ ਨੇ ਜਾਂ ਜਿੱਥੇ ਉਹ ਰਹਿ ਰਹੇ ਨੇ, ਉਹ ਜਿਹੜਾ ਉਹਦਾ ਓਨਰ ਆ, ਉਹ ਓਨਰ ਖੁਦ ਆਪਣੇ ਵੱਲੋਂ ਹੀ ਵੈਰੀਫਿਕੇਸ਼ਨ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦਾਸ ਦਾ ਨਾਮ ਹੈ ਜੀ ਹਰਪ੍ਰੀਤ ਸਿੰਘ ਖਾਲਸਾ, ਸਮਰਾਲਾ ਸ਼ਹਿਰ ਜੀ।
ਤੇ ਅੱਜ ਜੋ ਮੰਗ ਪੱਤਰ ਦੇਣ ਆਏ ਹੋ, ਕੀ ਕੀ ਹੈ ਸਾਰਾ ਮਾਮਲਾ?
ਬਾਬਾ ਜੀ, ਕੀ ਮੰਗ ਪੱਤਰ ਹੈ ਜੀ?
ਇਹ ਜੋ ਬੱਚੇ ਨਾਲ ਜੀ ਦੁਸ਼ਕਰਮ ਹੋ ਕਰਿਆ, ਦੁਸ਼ਕਰਮ ਕਰਨ ਤੋਂ ਬਾਅਦ ਉਸ ਦਾ ਕਤਲ ਕੀਤਾ ਗਿਆ, ਬਹੁਤ ਵਹਿਸ਼ੀ ਦਰਿੰਦਗੀ ਦਰਿੰਦਗੀ ਦੇ ਨਾਲ ਕੀਤਾ ਗਿਆ। ਉਹਦੇ ਸੰਬੰਧ 'ਚ ਅਸੀਂ ਮੰਗ ਪੱਤਰ ਦੇਣ ਆਏ ਸੀ ਇੱਥੇ ਤੇ ਮੰਗ ਪੱਤਰ ਅਸੀਂ ਦੇਤਾ। ਜੋ ਬੇਨਤੀ ਕਰਨੀ ਸੀ ਪ੍ਰਸ਼ਾਸਨ ਨੂੰ, ਉਹ ਕਰ ਦਿੱਤੀ ਆ। ਉਹ ਪਾਲਣਾ ਕਰਨੀ ਹੈ ਨਾ ਨਹੀਂ ਕਰਨੀ, ਉਹ ਇਹਨਾਂ ਦੀ ਮਰਜ਼ੀ ਆ। ਪਰ ਅਸੀਂ ਆਪਣੇ ਵੱਲੋਂ ਗੁਰੂ ਗੋਬਿੰਦ ਸਿੰਘ ਮਹਾਸ਼ਾ ਪਾਤਸ਼ਾਹ ਦੇ ਖਾਲਸੇ ਵੱਲੋਂ ਇਹ ਹੁਕਮ ਕਰਦੇ ਆ ਵੀ ਇੱਥੇ ਰਹਿੰਦਾ ਹੈ ਸਮਰਾਲੇ ਸ਼ਹਿਰ ਦੇ ਵਿੱਚ, ਉਹਨਾਂ ਨੂੰ ਹੁਕਮ ਆ ਵੀ ਆਪਣਾ ਹਫ਼ਤੇ ਦੇ ਵਿੱਚ ਵਿੱਚ ਆਪਣਾ ਬੋਰੀ ਬਿਸਤਰਾ ਚੱਕੋ, ਚੱਕ ਕੇ ਇੱਥੋਂ ਨਿਕਲੋ। ਜੇ ਨਾ ਨਿਕਲੇ ਫਿਰ ਖਾਲਸਾ ਆਪ ਕਾਰਵਾਈ ਕਰੂਗਾ।
ਕਾਰਵਾਈ ਕਰਨ ਕਰੋਗੇ ਤੁਸੀਂ? ਤੇ ਇਹਦੇ ਸੰਬੰਧ ਵਿੱਚ ਅੰਦਰ ਮਿਲੇ, ਉਹਨਾਂ ਦਾ ਕੀ ਕਹਿਣਾ ਹੈਗਾ ਜਿਹੜਾ?
ਦੇਖੋ ਜੀ, ਜਿਹੜਾ ਸਰਕਾਰੀ ਆ ਇਹ ਕੰਮ ਆ, ਇਹਨਾਂ ਨੇ ਤਾਂ ਗਾਹਾਂ ਕਹਿ ਦੇਣਾ ਵੀ ਸਾਡਾ ਅਸੀਂ ਉੱਪਰ ਭੇਜਾਂਗੇ, ਉੱਪਰੋਂ ਸਾਨੂੰ ਹੁਕਮ ਆਊਗਾ ਤੇ ਉਹ ਕਾਰਵਾਈ ਕਰਾਂਗੇ। ਉਹਦੇ ਵਿੱਚ ਚਾਹੇ ਸਾਲ ਲੱਗ ਜਾਵੇ, ਦੋ ਸਾਲ ਲੱਗ ਜਾਣ, ਉਹ ਸਾਨੂੰ ਨਹੀਂ ਪਤਾ। ਪਰ ਜੋ ਸਾਡੇ ਬੱਚੇ ਨਾਲ ਹੁਣ ਹੋਇਆ, ਉਹ ਬਗ- ਉਹ ਬੱਚਾ ਸਾਡਾ ਹੀ ਸੀ, ਉਹ ਬੇਗਾਨਾ ਨਹੀਂ ਸੀ। ਸਾਡੇ ਵੀ ਦੋ ਦੋ ਧੀਆਂ ਨੇ, ਸਾ- ਅਸੀਂ ਵੀ ਧੀਆਂ ਪੁੱਤਰ ਵਾਲੇ ਆ। ਕੱਲ੍ਹ ਨੂੰ ਸਾਡੇ ਬੱਚਿਆਂ ਨਾਲ ਵੀ ਇਹ ਕੁਝ ਹੋ ਸਕਦਾ। ਇਸ ਲਈ ਅਸੀਂ ਇਹ ਪਹਿਲਾਂ ਹੀ ਆਪਣਾ ਹੁਕਮ ਕਰ ਰਹੇ ਹਾਂ ਯੂਪੀ ਬਿਹਾਰ ਵਾਲਿਆਂ ਨੂੰ ਵੀ ਭਾਈ ਨਿਕਲੋ, ਇਹ ਤੁਹਾਨੂੰ ਵਾਰਨਿੰਗ ਆ ਸਾਡੀ, ਖਾਲਸੇ ਦੀ ਵਾਰਨਿੰਗ ਆ ਇਹ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਅਸੀਂ ਆਪ।
ਦਾ ਹੈਗਾ। ਇਹ ਮੈਮੋਰੈਂਡਮ ਅਸੀਂ ਸਰਕਾਰ ਨੂੰ ਆਪਣੀ ਰਿਕਮੈਂਡੇਸ਼ਨ ਦੇ ਨਾਲ ਭੇਜਾਂਗੇ। ਜੋ ਵੀ ਇਹਨਾਂ ਦੇ ਨਾਲ ਹੋਇਆ ਹੈਗਾ, ਉਹਦੇ ਵਿੱਚ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ।
ਜਿਵੇਂ ਸਰ ਇਹ ਮੰਗ ਕਰ ਰਹੇ ਨੇ ਵੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਇੱਕ ਮਹੀਨੇ ਦੇ।
ਹਾਂ, ਅਸੀਂ ਰਿਕਮੈਂਡ ਕਰਾਂਗੇ ਸਰਕਾਰ ਨੂੰ ਇਸ ਚੀਜ਼ ਤੇ ਵੀ ਇਹਨਾਂ ਤੇ ਗੌਰ ਕੀਤਾ ਜਾਵੇ ਔਰ ਇਹ ਕਰਵਾਉਣੀ ਜ਼ਰੂਰੀ।
ਇੱਕ ਇਹਨਾਂ ਨੇ ਬਹਿਸ਼ਕਾਰ ਦੀ ਗੱਲ ਕਹੀ ਹੈ ਜੀ।
ਹਾਂਜੀ।
ਵੀ ਬਹਿਸ਼ਕਾਰ ਕੀਤਾ ਜਾਵੇ ਸਮਰਾਲੇ ਦੇ ਉਹਨਾਂ ਨਾਲ।
ਨਹੀਂ, ਬਹਿਸ਼ਕਾਰ ਤਾਂ ਅਸੀਂ ਰਿਕੁਐਸਟ ਕਰਾਂਗੇ ਇਸ ਚੀਜ਼ ਨੂੰ ਨਾ ਕਰਨ। ਅਸੀਂ ਇਹਨਾਂ ਦਾ ਪੁਰਜੋਰ ਅਪੀਲ ਜਿਹੜੀ ਹੈਗੀ ਹੈ, ਉਹ ਸਰਕਾਰ ਦੇ ਧਿਆਨ ਵਿੱਚ ਵੀ ਲਿਆਵਾਂਗੇ ਤੇ ਸਰਕਾਰ ਨੂੰ ਰਿਕਮੈਂਡ ਵੀ ਕਰਾਂਗੇ ਵੀ ਪੂਰੀ ਕੀਤੀ ਜਾਵੇ।
ਠੀਕ ਹੈ ਸਰ, thank you.
ਨਾਮ ਦੱਸ ਦਿਓ ਜੀ ਆਪਣਾ।
ਵਾਹਿਗੁਰੂ ਜੀ, ਪਰਵਿੰਦਰ ਸਿੰਘ ਖਾਲਸਾ ਜੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ। ਤੇ ਜੋ ਇੱਥੇ ਅਸੀਂ ਮੰਗ ਪੱਤਰ ਦੇਣ ਆਏ ਆ ਆਪਣੇ ਐਸਡੀਐਮ ਸਾਹਿਬ ਨੂੰ।
ਸਿੰਘ ਜੀ, ਅੱਜ ਪਹੁੰਚੇ ਹੋ?
ਅਸੀਂ ਮੰਗ ਪੱਤਰ ਇਹ ਦੇਣ ਆਏ ਆ ਕਿ ਜੋ ਕਿ ਭਈਆਂ ਦੇ ਆਧਾਰ ਕਾਰਡ ਵਗੈਰਾ ਬਣਦੇ ਨੇ, ਇਹਨਾਂ ਦੀ ਪਹਿਲਾਂ ਵੈਰੀਫਾਈ ਕੀਤੀ ਜਾਵੇ। ਇਹਦੇ ਸੰਬੰਧੀ ਜੀ ਇੱਥੇ ਆਪਣੇ ਆਏ ਆ ਦੇਣ ਵਾਸਤੇ। ਤੇ ਸਾਡੀ ਪ੍ਰਸ਼ਾਸਨ ਨੂੰ ਵੀ ਇਹ ਮੰਗ ਆ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਭਗਵੰਤ ਮਾਨ ਨੂੰ ਵੀ ਚਾਹੀਦਾ ਆ ਵੀ ਜਦੋਂ ਇਹ ਆਉਂਦੇ ਨੇ, ਇਹਨਾਂ ਦੇ ਆਧਾਰ ਕਾਰਡ ਪਹਿਲਾਂ ਵੈਰੀਫਾਈ ਕਰਨੇ ਚਾਹੀਦੇ ਆ। ਇਹ ਬਿਨਾਂ ਵੈਰੀਫਾਈ ਤੋਂ ਬਗੈਰ ਇਹਨਾਂ ਨੂੰ ਇੱਥੇ ਰੱਖਦੇ ਨੇ ਤੇ ਜਿਹੜੇ ਸਾਡੇ ਪੰਜਾਬੀ ਨੇ, ਉਹ ਇਹਨਾਂ ਦਾ ਸਾਥ ਦਿੰਦੇ ਨੇ। ਜੇ ਅਸੀਂ ਇਹਨਾਂ ਦੇ ਖਿਲਾਫ ਜਾਂਦੇ ਆ ਤਾਂ ਇਹ ਸਾਡੇ ਖਿਲਾਫ ਖੜ ਜਾਂਦੇ ਨੇ ਪੰਜਾਬੀ। ਸਾਡੇ ਸਾਡੇ ਪੰਜਾਬੀ ਕਿਹੜਾ ਘੱਟ ਨੇ? ਸਿੱਧੀ ਗੱਲ ਆ।
ਠੀਕ।
ਪੰਜਾਬੀ ਨੂੰ ਵੀ ਚਾਹੀਦਾ ਆ ਵੀ ਜਦੋਂ ਤੁਸੀਂ ਇਹਨਾਂ ਨੂੰ ਆਪਣੇ ਘਰੇ ਰੱਖਦੇ ਹੋ, ਇਹਨਾਂ ਦੇ ਪਹਿਲਾਂ ਇਹ ਆਧਾਰ ਕਾਰਡ ਵ- ਵਗੈਰਾ ਵੈਰੀਫਾਈ ਕੀਤੇ ਜਾਣ। ਜਿਹੜੇ ਪੰਜਾਬੀ ਰੱਖਦੇ ਨੇ, ਉਹ ਵੀ ਜ਼ਿੰਮੇਵਾਰ ਹੋਣਗੇ ਨਾਲ। ਜੋ ਰੱਖਣਗੇ ਤਾਂ ਫਿਰ ਜੇ ਕੱਲ੍ਹ ਨੂੰ ਵੀ ਕੱਲ੍ਹ ਨੂੰ ਕੱਲ ਗੱਲਬਾਤ ਕਰਕੇ ਭੱਜਣਗੇ ਭਈਏ, ਫਿਰ ਇਹ ਜ਼ਿੰਮੇਵਾਰ ਹੋਣਗੇ।